ਸੋ ਨਿਹਾਲ। ਸ਼੍ਰੋਮਣੀ ਅਕਾਲੀ ਦਲ, ਸ਼੍ਰੋਮਣੀ ਅਕਾਲੀ ਦਲ, ਸਰਦਾਰ ਸੁਖਬੀਰ ਸਿੰਘ ਬਾਦਲ ਤੇਰੀ ਸੋਚ ਤੇ, ਸਰਦਾਰ ਸੁਖਬੀਰ ਸਿੰਘ ਬਾਦਲ ਤੇਰੀ ਸੋਚ ਤੇ, ਬੀਬੀ ਸੁਖਵਿੰਦਰ ਕੌਰ ਦੀ ਰੰਧਾਵਾ, ਸ਼੍ਰੋਮਣੀ ਅਕਾਲੀ ਦਲ। ਬਾਦਲ ਸਾਹਿਬ, ਕਿਉਂਕਿ
ਜਿਹੜਾ ਸਾਰੇ ਧਰਮਾਂ ਦਾ ਸਤਿਕਾਰ ਕਰਦੀ ਹੈ, ਗੁਰੂ ਸਾਹਿਬ ਦੇ ਦੱਸੇ ਹੋਏ ਰਸਤੇ ਤੇ ਚੱਲਣ ਵਾਲੀ ਹੈ। ਗੁਰੂ ਸਾਹਿਬ ਨੇ ਆਪਾਂ ਨੂੰ ਦੱਸਿਆ, ਸਰਬੱਤ ਦਾ ਭਲਾ ਸੋਚੋ ਕਿ ਸਾਰਿਆਂ ਦਾ ਭਲਾ ਸੋਚੋ। ਵੱਡੇ ਬਾਦਲ ਸਾਹਿਬ ਮੁੱਖ ਮੰਤਰੀ ਸੀ, ਸਾਰੇ ਧਰਮਾਂ ਦਾ ਸਤਿਕਾਰ ਕਰਦੇ ਸੀ, ਸਾਰੇ ਧਰਮਾਂ ਦੇ ਪਵਿੱਤਰ ਸਥਾਨ ਉਹਨਾਂ ਨੇ ਆਪ ਬਣਾਏ ਹੈ। ਜੇ ਦਰਬਾਰ ਸਾਹਿਬ ਦੀ ਸੇਵਾ ਸੰਭਾਲ ਕੀਤੀ ਹੈ, ਵਾਰਸੇ ਜਿਹੜਾ ਰਸਤੇ ਮਾਰਗ ਬਣਾਇਆ ਹੈ, ਉਵੇਂ ਹੀ ਦੁਰਗਿਆਣਾ ਮੰਦਿਰ ਦੀ ਸਾਰੀ ਸੰਭਾਲ ਕੀਤੀ। ਤੇ ਭਗਵਾਨ ਵਾਲਮੀਕੀ ਜੀ ਦਾ ਪਵਿੱਤਰ ਸਥਾਨ ਦੇਖੋ ਕਿੰਨਾ ਖੂਬਸੂਰਤ ਬਣਾਇਆ, ਕਿੰਨੇ ਇੱਥੇ ਜਨਤਾ ਜਿਹੜੀ ਉੱਥੇ ਦਰਸ਼ਨ ਕਰਕੇ ਆਈ ਹੈ। ਆਪਣੇ ਨਾਲ ਅੰਮ੍ਰਿਤਸਰ ਸਾਹਿਬ, ਮੈਨੂੰ ਯਾਦ ਹੈ ਉਸ ਮੀਟਿੰਗ 'ਚ ਮੈਂ ਵੀ ਸੀ। ਸਮਾਜ ਦੇ ਲੋਕ ਆਏ ਕਿ ਸਾਡੀ ਇਸ ਤੀਰਥ ਯਾਤਰਾ, ਤੀਰਥ ਸਥਾਨ ਬਣਾਇਆ ਜਾਏ। ਵੱਡੇ ਬਾਦਲ ਸਾਹਿਬ ਨੇ ਵਧੀਆ ਆਰਕੀਟੈਕਟ ਲਿਆਂਦੇ, ਕਹਿੰਦੇ ਪੈਸੇ ਦੀ ਕਮੀ ਨਹੀਂ। ਸੌ ਕਰੋੜ ਤੋਂ ਸ਼ੁਰੂ ਹੋਏ ਸੀ ਬਣਾਉਣਾ ਤੇ ਤਿੰਨ ਸੌ ਕਰੋੜ ਲਾ ਕੇ ਕਿੰਨਾ ਖੂਬਸੂਰਤ ਬਣਾਇਆ। ਤੇ ਅੱਜ ਜਾ ਕੇ ਦੇਖੋ ਸਾਰਾ ਹੀ ਖੇਰੂ ਖੇਰੂ ਹੋ ਗਿਆ, ਕਿਸੇ ਨੇ ਇੱਕ ਦਵਾਨੀ ਨਹੀਂ ਲਾਈ। ਜੇ ਬੂਟੇ ਵੀ ਲਾਏ ਸਾਰੇ ਪਾਣੀ ਵੀ ਨਹੀਂ ਪਾਇਆ ਉਹਨਾਂ 'ਚ। ਆਹ ਤਾਂ ਸਾਰੇ ਮੈਨੂੰ ਲੱਗਦਾ ਠੱਗ ਹੈ, ਚੋਰ ਹੈ ਜਿਹੜੇ ਆਏ ਹੈ। ਨਾ ਕਾਂਗਰਸ ਨੇ ਕੀਤਾ, ਝਾੜੂ ਵਾਲੇ ਦਾ ਰਿਕਾਰਡ ਹੀ ਤੋੜਤੇ ਹੈ। ਆਹ ਸੋਚਦੇ ਇਹਨਾਂ ਨੇ ਬਿਆਨ ਦਿੱਤਾ ਸੀ ਕਿ ਅਸੀਂ ਧੱਕੇ ਨਾਲ ਜਿੱਤਾਂਗੇ। ਧੱਕਾ ਪੰਜਾਬ 'ਚ ਨਹੀਂ ਹੁੰਦਾ। ਆਪਣੇ ਡੀਐਸਪੀ ਲੈ ਕੇ ਆਏ ਸੀ ਹਰਮੀਤ ਕਿ ਮੈਂ ਇੱਥੇ ਇੱਕ ਧੱਕਾ ਕਰੂੰਗਾ, ਸਾਰੇ ਭਜਾ ਤੇ ਮੈਂ ਐਸਐਚਓ ਭਜਾ ਦੇ। ਜਿਹੜਾ ਤੁਸੀਂ ਹੁਣ ਗੱਲ ਕਰ ਰਹੇ ਸੀ, ਅਸੀਂ ਗੱਲ ਤੁਸੀਂ ਗੱਲ ਕਰ ਰਹੇ ਸੀ ਕਿ ਇਹਦਾ ਹਰਮੀਤ ਦਾ ਨੰਬਰ ਇੱਕ ਚੇਲਾ ਜਿਹੜਾ ਖੈਰਾ, ਜਿਹੜਾ ਮੈਂ ਉਹਨੂੰ ਬਹੁਤ ਕੀ ਹੈ ਖੇੜਾ ਖੇੜਾ, ਉਹ ਘੰਟਾ ਪਹਿਲੇ ਉਹਦਾ ਸਾਰੇ ਪਰਿਵਾਰ ਮੇਰੇ ਨਾਲ ਜੁਆਇਨ ਕਰ ਗਏ। ਉਹਦੇ ਉਹਦੇ ਭਤੀਜੇ, ਚਾਚੇ ਸਾਰੇ ਮੇਰੇ ਨਾਲ। ਜੇ ਆਪਣੇ ਪਰਿਵਾਰ ਨੂੰ ਤਾਂ ਰੱਖ ਨਹੀਂ ਸਕਿਆ, ਤੁਹਾਡੇ ਨਾਲ ਕੀ ਕਰੂਗਾ ਉਹ? ਕੋਈ ਡਰ ਦੀ ਲੋੜ ਨਹੀਂ, ਕੋਈ ਫਿਕਰ ਨਹੀਂ, ਕੋਈ ਹੱਥ ਨਹੀਂ ਲਾ ਸਕਦਾ। ਜਿੰਨੇ ਮੇਰੇ ਵਰਕਰਾਂ ਦੇ ਪਰਚੇ ਦਿੱਤੇ ਸਾਰੇ ਵਾਪਸ ਕਰਾਏ ਮੈਂ।
ਇਹਨਾਂ ਦਾ ਤਾਂ ਟਾਈਮ ਹੁਣ ਗਿਆ, ਇਹਨਾਂ ਦਾ ਟਾਈਮ ਗਿਆ। ਮੈਂ ਇੱਕੋ ਹੀ ਬੇਨਤੀ ਕਰਨਾ ਚਾਹੁੰਦਾ ਹਾਂ, ਪੰਜਾਬ ਨੂੰ ਬਚਾ ਲਓ ਆ ਠੱਗਾਂ ਤੋਂ, ਵਾਪਸ ਲੈ ਕੇ ਆਓ ਅਕਾਲੀ ਦਲ ਨੂੰ। ਤੇ ਮੈਂ ਤੁਹਾਨੂੰ ਵਾਅਦਾ ਕਰਦਾ, ਜਿਸ ਦਿਨ ਅਕਾਲੀ ਦਲ ਦੀ ਸਰਕਾਰ ਆ ਗਈ, ਪਹਿਲੇ ਹੀ ਹਫ਼ਤੇ ਤੋਂ ਤੁਹਾਨੂੰ ਉਹੀ ਪੰਜਾਹ ਤੀਹ ਕਿਲੋ ਦੀ ਜਗ੍ਹਾ ਹੁਣ ਪੰਜਾਹ ਕਿਲੋ ਕਰ ਦਾਂਗੇ। ਕਣਕ ਕਣਕ, ਦਾਲ, ਸ਼ਗਨ, ਪੈਨਸ਼ਨ, ਸਾਰਾ ਕੁਝ ਹੀ ਨਾਲ ਦੇ ਨਾਲ ਮਿਲਣ ਲੱਗ ਜਾਊਗਾ। ਨਾਲੇ ਇੱਕ ਗੱਲ ਮੈਂ ਤੁਹਾਨੂੰ ਜ਼ਰੂਰ ਕਰਨਾ ਚਾਹੁੰਦਾ, ਐਕਤੀ ਨੋਟ ਕਰਿਓ, ਅੱਜ ਤੱਕ ਜੋ ਕੁਝ ਵੀ ਕਿਹਾ ਸੀ ਪੂਰਾ ਕੀਤਾ ਹੈ। ਹੁਣ ਮੈਂ ਇੱਕ ਹੋਰ ਵਾਅਦਾ ਕੀਤਾ ਹੈ ਪੰਜਾਬ ਦੇ ਲੋਕਾਂ ਨੂੰ। ਇੱਕ ਮੇਰੇ ਪੰਜਾਬ ਤੁਹਾਨੂੰ ਆਪਣੇ ਪੰਜਾਬ ਦੇ ਵਾਸੀ ਕੋਈ ਕਿਰਾਏ ਤੇ ਰਹਿਣ ਦੀ ਲੋੜ ਨਹੀਂ ਪੈਣੀ। ਇੱਕ ਕਾਨੂੰਨ ਬਣਾਵਾਂਗੇ ਕਿ ਹਰ ਪਰਿਵਾਰ ਕੋਲੇ ਇੱਕ ਮਕਾਨ ਜ਼ਰੂਰ ਚਾਹੀਦਾ ਹੈ। ਪੰਜਾਬ ਸਰਕਾਰ ਤਰਫੋਂ ਸ਼ਹਿਰ ਦੇ ਨਾਲ ਕਲੋਨੀਆਂ ਕੱਢ ਕੇ ਇੱਕ ਪਰਿਵਾਰ ਨੂੰ, ਜਿਹਦੇ ਪਰਿਵਾਰ ਕੋਲੇ ਕੋਈ ਨਹੀਂ ਹੈ, ਇੱਕ ਇੱਕ ਮਕਾਨ ਬਣਾ ਕੇ ਦੇਵਾਂਗੇ। ਨਾਲੇ ਮੇਰੇ ਪੰਜਾਬ ਵਿੱਚ ਕੋਈ ਕੱਚਾ ਮਕਾਨ ਨਹੀਂ ਰਹੂਗਾ। ਜਿਵੇਂ ਮੈਂ ਤੁਹਾਨੂੰ ਯਾਦ ਕਰੋ, ਮੈਂ ਕਿਹਾ ਸੀ ਬਿਜਲੀ ਆਮੋ ਆਮ ਕਰ ਦੂੰਗਾ, ਕਾਂਗਰਸੀ ਕਹਿੰਦੇ ਹੋ ਹੀ ਨਹੀਂ ਸਕਦੀ, ਕਰਕੇ ਦਿਖਾ ਦਿੱਤੀ ਨਹੀਂ। ਮੈਂ ਕਿਹਾ ਸੜਕਾਂ ਏਰੀਆ 'ਚ ਬਣਾਉਂਗਾ, ਬੰਬ ਸਿੱਟ ਦਿਓ। ਆਹ ਥੋੜੀ ਤਰਨ ਤਾਰਨ ਬਠਿੰਡੇ ਜਾਂਦੀ ਦੇਖਿਓ ਤੁਸੀਂ, ਅੱਜ ਤਰਨ ਤਾਰਨ ਤੋਂ ਜਿੱਥੇ ਮਰਜ਼ੀ ਆਣਾ, ਸੜਕਾਂ ਦੇਖੋ ਕਿਹੋ ਜਿਹੀਆਂ ਬਣਾਈਆਂ। ਉਹ ਮੈਂ ਤਾਂ ਕਹਿੰਦਾ ਸੀ ਪਾਣੀ ਵਾਲੀ ਬੱਸ ਬਣਾਉਂਗਾ, ਚਲਾਉਂਗਾ, ਤੇ ਚਲਾਤੀ ਸੀ ਕਿ ਨਹੀਂ ਤੁਹਾਡੀ ਹਰੀਕੇ ਦੇ ਵਿੱਚ ਹੈ ਉਹ ਲੋੜ। ਮੈਂ ਉਹੀ ਕਹਿੰਦਾ, ਅਸੀਂ ਸਾਡੇ ਵਾਸਤੇ ਪੰਜਾਬ ਪਰਿਵਾਰ ਇੱਕ ਪਰਿਵਾਰ ਹੈ, ਅਸੀਂ ਆਪਣੇ ਪਰਿਵਾਰ 'ਚ ਕਿਤੇ ਝੂਠ ਨਹੀਂ ਬੋਲਾਂਗੇ, ਅਸੀਂ ਰਹਿਣਾ ਇੱਥੇ ਹੈ। ਆ ਕਾਂਗਰਸੀ, ਆ ਦਿੱਲੀ ਵਾਲੀਆਂ ਪਾਰਟੀਆਂ ਝੂਠ ਬੋਲਦੀਆਂ ਕਿਉਂ? ਉਹਨੂੰ ਪਤਾ ਜੇ ਨਾ ਵੋਟ ਪਈ ਅਸੀਂ ਦੁਕਾਨ ਚੱਕ ਕੇ ਕਿਤੇ ਹੋਰ ਸੂਬੇ ਚਲੇ ਜਾਵਾਂਗੇ। ਅਸੀਂ ਤਾਂ ਤੁਹਾਡੇ ਕੋਲ ਹੀ ਰਹਿਣਾ, ਇੱਥੇ ਹੀ ਜਿਉਣਾ, ਇੱਥੇ ਹੀ ਮਰਨਾ। ਆਹੀ ਕਾਰਨ ਹੈ ਕਿ ਅਕਾਲੀ ਦਲ ਕਿਤੇ ਲਾਰਾ ਨਹੀਂ ਲਾਊਗਾ। ਅਕਾਲੀ ਦਲ ਜੋ ਕਹੂਗਾ ਅਸੀਂ ਪੂਰਾ ਕਰਕੇ ਦਿੰਦੇ ਆ। ਇਸ ਕਰਕੇ ਵਾਪਸ ਜੇ ਸ਼ਹਿਰ ਦੀ ਤਰੱਕੀ ਕਰਾਉਣੀ ਹੈ, ਜੇ ਵਾਪਸ ਉਹ ਖੁਸ਼ੀਆਂ ਲੈ ਕੇ ਆਉਣੀਆਂ, ਹੁਣ ਆਪਣੇ ਕੋਲੇ ਕੋਈ ਚਾਰਾ ਨਹੀਂ। ਅੱਗੇ ਪਿੱਛੇ ਲੈਫਟ ਰਾਈਟ ਦੇਖਣ ਦੀ ਲੋੜ ਨਹੀਂ, ਕੋਈ ਲਾਲਚ ਨਾ ਹੋ, ਕੋਈ ਧਮਕੀਆਂ 'ਚ ਨਾ ਹੋ, ਨਿਸ਼ਾਨਾ ਬਣਾ ਲਿਓ। ਤੁਹਾਡੇ ਕੋਲ ਜਿਹੜੀ ਤਾਕਤ ਹੈ, ਤੱਕੜੀ ਚੋਣ ਨਿਸ਼ਾਨ ਹੈ। ਆਪਣੀ ਆਪਣੀ ਪਾਰਟੀ, ਆਪਣੇ ਪੰਜਾਬ ਦੀ ਇਕੱਲੀ ਪਾਰਟੀ ਹੈ ਜਿਹੜੀ ਤੁਹਾਡੇ ਚਿਹਰੇ ਤੇ ਖੁਸ਼ੀਆਂ ਲਿਆ ਸਕਦੀ ਹੈ, ਪੰਜਾਬ ਤਰੱਕੀ ਲਿਆ ਸਕਦੀ ਹੈ, ਉਹਨੂੰ ਜਿਤਾਓ। ਤੇ ਬੀਬੀ ਜੀ ਜਿਹੜੇ ਉਸ ਪਰਿਵਾਰ ਤੋਂ ਹੈ ਜਿਸ ਪਰਿਵਾਰ ਨੇ ਦਰਬਾਰ ਸਾਹਿਬ ਤੇ ਜਦੋਂ ਹਮਲਾ ਹੋਇਆ, ਉਹਨਾਂ ਤੋਂ ਬਰਦਾਸ਼ਤ ਨਹੀਂ ਹੋਇਆ, ਆਪਣੇ ਬੈਰਕਾਂ 'ਚ ਨਿਕਲ ਗਏ, ਇਹਨਾਂ ਦੇ ਇਹਨਾਂ ਦੇ ਸਾਥੀਆਂ ਕਈ ਸ਼ਹੀਦ ਵੀ ਹੋ ਗਏ, ਇਹਨੂੰ ਅੱਠ ਅੱਠ ਸਾਲ ਜੇਲ੍ਹਾਂ ਕੱਟਣੀਆਂ ਪਈਆਂ। ਕੋਈ ਇਹਨਾਂ ਦਾ ਗੁਨਾਹ ਨਹੀਂ ਸੀ। ਇਹਨਾਂ ਦਾ ਆਹੀ ਸੀ ਦੁੱਖ ਸੀ ਕਿ ਸਾਡੇ ਦਰਬਾਰ ਸਾਹਿਬ ਤੇ ਹਮਲਾ ਹੋ ਗਿਆ, ਅਸੀਂ ਰੱਖਿਆ ਕਰਨ ਜਾਣਾ ਹੈ, ਕਿਸੇ ਦਾ ਨੁਕਸਾਨ ਨਹੀਂ ਕੀਤਾ। ਕਈ ਹਰਮੀਤ ਵਰਗੇ ਠੱਗ ਹੈ, ਉਹ ਸੋਚਦੇ ਆ ਕਿ ਅਕਾਲੀ ਦਲ ਕਮਜ਼ੋਰ ਹੋ ਗਿਆ, ਹੁਣ ਆਪਾਂ ਛਾਲ ਮਾਰ ਕੇ ਉੱਧਰ ਚਲੇ ਜਾਓ। ਵੱਡੇ ਬਾਦਲ ਸਾਹਿਬ ਕਹਿੰਦੇ ਹੁੰਦੇ ਸੀ, ਜਿਹੜਾ ਬੰਦਾ ਆਪਣੀ ਮਾਂ ਪਾਰਟੀ ਦਾ ਵਫਾਦਾਰ ਨਹੀਂ, ਕਿਸੇ ਦਾ ਵਫਾਦਾਰ ਨਹੀਂ ਹੈ। ਇਸ ਕਰਕੇ ਇਹ ਜੇ ਠੱਗਾਂ ਤੋਂ ਖਹਿੜਾ ਛੁੱਟ ਗਿਆ, ਅਸੀਂ ਵੀ ਬਚ ਗਏ, ਤੁਸੀਂ ਵੀ ਬਚ ਗਏ। ਤੇ ਮੈਂ ਤੁਹਾਨੂੰ ਇੰਨਾ ਦੱਸ ਦਿੰਦਾ, ਵਧੀਆ ਸ਼ਹਿਰ ਬਣਾ ਕੇ ਦਊਂਗਾ ਇਸ ਗੁਰੂ ਨਗਰੀ ਨੂੰ। ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹਾਂਜੀ, ਅੱਜ ਅਥਾਹ ਪਿਆਰ ਜਿਹੜਾ ਸ਼੍ਰੋਮਣੀ ਅਕਾਲੀ ਦਲ ਪ੍ਰਤੀ ਵੇਖਣ ਨੂੰ ਮਿਲਿਆ ਇੱਥੇ ਜਿਸ ਵਾਰਡ ਦੇ ਵਿੱਚ ਮੀਟਿੰਗ ਸੀ, ਕੀ ਕਹਿਣਾ ਚਾਹੋਗੇ ਇਸ ਪਿਆਰ ਦੇ ਲਈ ਅਤੇ ਕੀ ਸੁਨੇਹਾ ਤਰਨਤਾਰਨ ਹਲਕੇ ਦੇ ਲੋਕਾਂ ਨੂੰ?
ਜੀ, ਭਰਵਾਂ ਹੁੰਗਾਰਾ ਮਿਲ ਰਿਹਾ। ਲੋਕਾਂ 'ਚ ਭਾਰੀ ਉਤਸ਼ਾਹ ਵਾ ਕਿ ਸਾਡੀ ਖੇਤਰੀ ਪਾਰਟੀ ਆਵੇ, ਜਿਹੜੀ ਸਾਡੀ ਜ਼ਮੀਨ ਨਾਲ ਜੁੜੀ ਆ, ਜਿਹੜੀ ਜੋ ਕਹਿੰਦੀ ਉਹੀ ਕਰਦੀ ਆ। ਤੇ ਲੋਕਾਂ ਦਾ ਮੈਂ ਬਹੁਤ ਧੰਨਵਾਦ ਕਰਦੀ ਆ ਵੀ ਇੰਨੀਆਂ ਉਹਨਾਂ ਨੂੰ ਧਮਕੀਆਂ ਆ ਰਹੀਆਂ ਵਾ, ਝਾੜੂ ਪਾਰਟੀ ਵੱਲੋਂ ਡਰਾਇਆ ਧਮਕਾਇਆ ਜਾ ਰਿਹਾ, ਪਰ ਉਹ ਡਰ ਖੌਫ ਨੂੰ ਪਿੱਛੇ ਛੱਡ ਕੇ ਤੇ ਉਹ ਡਟੇ ਹੋਏ ਨੇ। ਸਾਡੇ ਐਮਸੀ ਵੀ ਸਾਰੇ ਡਟੇ ਹੋਏ ਨੇ ਤੇ ਲੋਕ ਵੀ ਨਾਲ ਡਟੇ ਹੋਏ ਨੇ। ਮੈਂ ਉਹਨਾਂ ਦਾ ਤਹਿ ਦਿਲੋਂ ਧੰਨਵਾਦ ਕਰਦੀ ਹਾਂ।
ਇਸ ਤਰ੍ਹਾਂ ਦਬਕੇ ਮਾਰਨ ਨਾਲ, ਧਮਕੀਆਂ ਦੇਣ ਨਾਲ ਵੋਟਾਂ ਪੈ ਜਾਣਗੀਆਂ ਇਹਨਾਂ ਨੂੰ?
ਬਿਲਕੁਲ ਨਹੀਂ, ਲੋਕ ਨਹੀਂ ਡਰਦੇ। ਲੋਕਾਂ 'ਚ ਭਾਰੀ ਉਤਸ਼ਾਹ ਤੁਸੀਂ ਵੇਖ ਹੀ ਲਿਆ ਵਾ। ਰਾਤ ਧਮਕਾ ਕੇ ਅਸੀਂ ਕਿੰਨੀਆਂ ਕੁ ਵੋਟਾਂ ਲੈ ਸਕਦੇ ਆ? ਤੇ ਨਾਲੇ ਪਹਿਲਾਂ ਵੀ ਇਹਨਾਂ ਝੂਠ ਬੋਲ ਕੇ ਵੋਟਾਂ ਲਈਆਂ।
ਜੀ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਪ੍ਰੈਜ਼ੀਡੈਂਟ ਵਰਿੰਦਰ ਸਿੰਘ ਬੱਗਾ। ਅੱਜ ਵਾਰਡ ਨੰਬਰ ਪੰਜ ਦੇ ਵਿੱਚ ਫੰਕਸ਼ਨ ਰੱਖਿਆ ਗਿਆ ਸੀ ਸਰਦਾਰ ਸੁਖਬੀਰ ਸਿੰਘ ਬਾਦਲ ਸਾਹਿਬ ਜੀ ਦਾ, ਔਰ ਠਾਠਾਂ ਮਾਰਦਾ ਇਕੱਠ ਇਕੱਤਰ ਹੋਏ ਸਾਰੇ ਵੀਰ ਭਰਾ, ਨੌਜਵਾਨ, ਸਾਡੀਆਂ ਮਾਵਾਂ ਭੈਣਾਂ, ਸਾਡੇ ਵੀਰ, ਸਾਡੇ ਮੋਹਤਬਾਰ ਵਰਕਰ ਸਾਰੇ ਇੱਥੇ ਸ਼੍ਰੋਮਣੀ ਅਕਾਲੀ ਦਲ ਦੇ ਇਕੱਤਰ ਹੋਏ ਇਸ ਫੰਕਸ਼ਨ ਦੇ ਵਿੱਚ। ਸਰਦਾਰ ਪ੍ਰਕਾਸ਼ ਸਿੰਘ ਜੀ ਬਾਦਲ ਸਾਹਿਬ ਨੂੰ ਜੋ ਪੁਰਾਣੀਆਂ ਯਾਦਾਂ ਦੇ ਵਿੱਚ ਉਹਨਾਂ ਨੂੰ ਯਾਦ ਰੱਖਦੇ ਹੋਏ, ਸਾਰੇ ਉਹਨਾਂ ਨੂੰ ਯਾਦ ਕਰਦੇ ਹੋਏ ਇੱਥੇ ਆਏ ਹੈ ਬਾਦਲ ਸਾਹਿਬ ਨੂੰ ਮਿਲਣ।
ਮਕਸਦ ਕੀ ਸੀ ਅੱਜ ਦੀ ਮੀਟਿੰਗ ਦਾ?
ਮਕਸਦ ਦੇਖੋ ਜੀ, ਲੋਕ ਪਬਲਿਕ ਸਤਾਈ ਹੋਈ ਹੈ ਸਰਕਾਰਾਂ ਤੋਂ। ਸਭ ਤੋਂ ਪਹਿਲਾਂ ਕਾਂਗਰਸ ਸਰਕਾਰ, ਉਹਨੇ ਕੁਝ ਨਹੀਂ ਕੀਤਾ, ਠੀਕ ਹੈ। ਉਸ ਤੋਂ ਬਾਅਦ ਚੋਂ ਆਈ ਝਾੜੂ ਸਰਕਾਰ, ਝਾੜੂ ਕਹਿ ਲਓ ਜਾਂ ਲੋਟੂ ਸਰਕਾਰ, ਭੰਡਾਂ ਦੀ ਸਰਕਾਰ। ਇਹ ਤੋਂ ਇਲਾਵਾ ਇਹਨਾਂ ਨੇ ਕੋਈ ਮੁੱਦਿਆਂ ਦੀ ਗੱਲ ਨਹੀਂ ਕੀਤੀ, ਹਰ ਇੱਕ ਨੂੰ ਭੰਡਦੇ ਰਹੇ ਨੇ। ਤੋਂ ਆਪਣਾ ਇਹ ਤੇ ਜੋ ਮੁੱਖ ਮੰਤਰੀ ਆ ਭਗਵੰਤ ਮਾਨ, ਇਹ ਤੇ ਕਮੈਂਟਰ ਸੀ, ਇੱਕ ਭੰਡ ਸੀ ਇਹ। ਉਹ ਚੁੱਕ ਕੇ ਇਹ ਸਾ- ਅ, ਆਪਣੀ ਸੰਗਤ ਨੇ ਇਹਨਾਂ ਨੂੰ ਅ, ਨ- ਮਾਨ ਦਿੱਤਾ ਵੀ ਚਲੋ ਕੁਛ ਨਾ ਕੁਛ ਕਰਨਗੇ, ਪਰ ਇਹਨਾਂ ਨੇ ਆਣ ਕੇ ਪੰਜਾਬ ਦਾ ਬੇੜਾ ਗਰਕ ਕਰਤਾ।
ਅੱਜ ਕਿਸ ਦੇ ਹੱਕ ਦੇ ਵਿੱਚ ਜਿਹੜਾ ਵੋਟ ਮੰਗੀ ਗਈ ਤੇ ਪ੍ਰਚਾਰ ਕੀਤਾ?
ਸਭ ਤੋਂ ਪਹਿਲਾਂ ਜੀ ਇਹ ਸ਼੍ਰੋਮਣੀ ਅਕਾਲੀ ਦਲ ਦੀ ਵਾਰਡ ਸੀ ਹਮੇਸ਼ਾ ਤੋਂ।
ਜੋ ਵੀ ਇਹ VOTING ਭੁਗਤਣੀ ਹੈ, ਸ਼੍ਰੋਮਣੀ ਅਕਾਲੀ ਦਲ ਦੇ ਹੱਕ ਦੇ ਵਿੱਚ ਭੁਗਤਣੀ ਹੈ। ਸਰਦਾਰ ਸੁਖਬੀਰ ਸਿੰਘ ਬਾਦਲ ਉਹ ਸਾਡੇ ਮਾਨਯੋਗ ਪ੍ਰਿੰਸੀਪਲ ਸੁਖਵਿੰਦਰ ਕੌਰ ਰੰਧਾਵਾ ਦੇ ਹੱਕ ਦੇ ਵਿੱਚ ਭੁਗਤਣੀ ਹੈ।
ਕਿਸ ਤਰ੍ਹਾਂ ਦਾ ਫਤਵਾ ਮਿਲਿਆ ਲੋਕਾਂ ਨੂੰ, ਪਿਆਰ ਮਿਲਿਆ ਜਿਹੜਾ?
ਬਹੁਤ ਭਾਰੀ, ਤੁਸੀਂ ਦੇਖ ਤੁਸੀਂ ਦੇਖ ਹੀ ਲਿਆ ਸਭ ਨੇ, ਬਹੁਤ ਭਾਰੀ ਇਕੱਠ ਹੋਇਆ, ਠਾਠਾ ਮਾਰਦਾ ਇਕੱਠ ਹੋਇਆ।
ਕਿਹੜੀ ਜਿਹੜੀ ਅਪੀਲ ਹੈ ਜਾਂਦੇ ਜਾਂਦੇ ਹਲਕਾ ਵਾਸੀਆਂ ਨੂੰ ਕਰਨੀ ਚਾਹੋਗੇ ਸ਼੍ਰੋਮਣੀ ਅਕਾਲੀ ਦਲ ਦੇ ਲਈ?
ਸ਼ਹਿਰ ਨਿਵਾਸੀਆਂ ਨੂੰ, ਮੁਹੱਲਾ ਨਿਵਾਸੀਆਂ ਨੂੰ ਇਹੋ ਅਪੀਲ ਕਰਨਾ, ਇਹਨਾਂ ਠੱਗਾਂ ਸਰਕਾਰਾਂ ਤੋਂ ਬਚੋ, ਕਿਉਂਕਿ ਪੰਜਾਬ ਦੀ ਖੇਤਰੀ ਪਾਰਟੀ ਹੈ ਜੋ ਆਪਣੇ ਪੰਜਾਬ ਲਈ ਖੜੀ ਹੁੰਦੀ ਹੈ। ਔਰ ਸਰਦਾਰ ਸੁਖਬੀਰ ਸਿੰਘ ਬਾਦਲ ਸਾਹਿਬ ਜੀ ਬਗੈਰ ਸਰਕਾਰ ਦੇ ਬਾਵਜੂਦ ਵੀ ਹੋਈ ਹੜ੍ਹ ਪੀੜਤਾਂ ਲਈ ਜੋ ਨੁਕਸਾਨ ਹੋਇਆ ਹੈ, ਇਹ ਚਟਾਨ ਵਾਂਗੂ ਆਪਣੀ ਡਿਊਟੀ ਨਿਭਾਉਂਦੇ ਹੋਏ ਖੜੇ ਨੇ।